ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sifft boutique ਤੇ। ਤੇ ਸਭ ਤੋਂ ਪਹਿਲਾਂ ਤਾਂ ਅੱਜ ਆਪਾਂ ਤੁਹਾਡੇ ਲਈ ਬਹੁਤ ਸੋਹਣੇ ਸੂਟ, ਹੈਂਡ ਵਰਕ ਦਾ ਸੂਟ ਹੈ ਤੇ ਇੱਕ ਆਪਾਂ ਵੈਲਵਟ ਦੇ ਵਿੱਚ ਸ਼ਾਲ ਰੈਡੀ ਕੀਤਾ, ਉਹ ਮੈਂ ਤੁਹਾਨੂੰ ਦਿਖਾਉਣੀ ਹੈ। ਇਹ ਆਪਣਾ ਪਾਰਸਲ ਜਾ ਰਿਹਾ ਸੀਗਾ ਹੁਣ, ਤੇ ਮੈਂ ਸੋਚਿਆ ਵੀ ਚਲੋ ਦਿਖਾਈ ਦਿੰਦੇ ਆ ਵੀਡੀਓ ਦੇ ਵਿੱਚ, ਠੀਕ ਹੈ ਜੀ। ਤੇ ਦੇਖਿਓ ਤੁਸੀਂ, ਬਹੁਤ ਸੋਹਣਾ ਆਪਣਾ ਸੂਟ ਹੈ ਇਹ ਜਿਹੜਾ ਆਪਣਾ ਬਣ ਕੇ ਰੈਡੀ ਹੋਏਗਾ। ਦੇਖੋ, ਇਹ ਲਾਈਟ ਫਰੋਜੀ ਕਲਰ ਦਾ ਸੂਟ ਹੈ ਜੀ ਆਪਣਾ, ਟਿਸ਼ੂ ਸਟੱਫ ਹੈਗਾ ਇਹ। ਇਹ ਟੋਟਲੀ ਹੈਂਡ ਵਰਕ ਦੇ ਵਿੱਚ ਆਪਣਾ ਰੈਡੀ ਹੋਇਆ ਪੀਸ, ਦੇਖ ਸਕਦੇ ਹੋ ਤੁਸੀਂ। ਇਹ ਨਾ ਆਫ ਪ੍ਰਾਈਸ ਤੇ ਲਾਏ ਹੋਏ ਸੀਗੇ ਸੂਟ ਆਪਾਂ ਨੇ। ਇਹ ਆਪਾਂ WhatsApp ਦੇ ਉੱਪਰ ਆਹ ਕਰਦੇ ਹੁੰਦੇ ਆ, ਸਟੇਟਸ ਲਾਉਣੇ ਹੁੰਦੇ ਆ ਸਾਰੇ ਸੂਟਾਂ ਦੀ, YouTube ਤੇ ਵੀਡੀਓਜ਼ ਪਾਉਣੇ ਹੁੰਦੇ ਆ ਸੂਟਾਂ ਦੀਆਂ। ਤੁਸੀਂ ਸਾਰੇ ਦੇਖ ਕੇ ਜਿਹੜੇ ਆਫ ਪ੍ਰਾਈਸ ਤੇ ਸੂਟ, ਹੁਣ ਆਪਾਂ ਕੀ ਰੱਖੜੀ ਦੇ ਉੱਪਰ ਨਾ ਸੇਲ ਲਗਾਈ ਸੀ ਸੂਟਾਂ ਦੀ, ਉਹਦੇ ਵਿੱਚੋਂ ਆਪਣੇ ਇਹ ਕਾਫੀ ਸੂਟ ਨੇ ਜਿਹੜੇ ਉਹ ਰੈਡੀ ਹੋਏ, ਆਹ ਰੈਡੀ ਕੀਤੇ ਹੋਏ ਪਏ ਸੀ, ਤਾਂ ਆਪਾਂ ਇਹ ਸੇਲ ਕੀਤੇ ਸੀਗੇ ਸੂਟ ਹੁਣ, ਠੀਕ ਹੈ। ਤੁਸੀਂ ਫਿਨਿਸ਼ਿੰਗ ਦੇਖ ਸਕਦੇ ਹੋ ਵਰਕ ਦੀ। ਇਹ ਕਾਫੀ ਸੂਟ ਸੀਗੇ ਜਿਹੜੇ ਆਪਣੇ ਸੇਲ ਹੋਏ ਨੇ, ਕੁਝ ਕੁ ਸੂਟ ਸੀਗੇ ਮੇਰੇ ਤੋਂ ਵੀਡੀਓਜ਼ ਬਣੀ ਨਹੀਂ ਹੈਗੀ ਉਹਨਾਂ ਦੀ, ਆਪਾਂ ਇੱਦਾਂ ਹੀ ਉਹ ਸਟਾਕ ਆਪਾਂ ਭੇਜਤਾ ਸੀਗਾ। ਇਹ ਸੂਟ ਚਲੋ ਹੁਣ ਆਪਾਂ ਪਾਰਸਲ ਕਰਨਾ ਸੀ, ਮੈਂ ਸੋਚਿਆ ਦਿਖਾ ਦਿੰਦੇ ਆ ਸਾਰਿਆਂ ਨੂੰ। ਦੇਖੋ ਤੁਸੀਂ ਕਿੰਨਾ ਸੋਹਣਾ ਇਹਦਾ ਟਿਸ਼ੂ ਦਾ ਸਟੱਫ ਹੈਗਾ, ਬਹੁਤ ਹੀ ਪਿਆਰਾ ਜਿਹਾ ਸਟੱਫ ਹੈ ਇਹ ਤੇ ਬਹੁਤ ਹੀ ਪਿਆਰਾ ਇਹਦੇ ਉੱਪਰ ਸਾਰਾ ਹੈਂਡ ਦਾ ਕੰਮ ਹੋਇਆ ਹੋਇਆ। ਬਹੁਤ ਹੀ ਬਿਲਕੁਲ ਜੈਨੂਇਨ ਜਿਹੇ ਪ੍ਰਾਈਸ ਤੇ ਸੂਟ ਸੀਗਾ ਆਪਣਾ ਇਹ। ਤੇ ਇਹਦੇ ਨਾਲ ਜਿਹੜਾ ਦੁਪੱਟਾ ਹੈ ਉਹ ਆਪਾਂ ਔਰਗੈਂਜ਼ਾ ਦਾ ਰੈਡੀ ਕੀਤਾ, ਉਹ ਪਲੇਨ ਦੇ ਵਿੱਚ ਰੈਡੀ ਕੀਤਾ ਆਪਾਂ ਲੇਸ ਵਗੈਰਾ ਲਗਾ ਕੇ ਪ੍ਰੋਪਰ। ਮੈਂ ਤੁਹਾਨੂੰ ਉਹ ਵੀ ਦਿਖਾਉਣੀ ਆ ਵੀਡੀਓ ਦੇ ਨਾਲ। ਦੇਖੋ ਜੀ, ਇਹ ਵਾਲਾ ਆਪਾਂ ਇਹਦੇ ਨਾਲ ਦੁਪੱਟਾ ਰੈਡੀ ਕੀਤਾ ਸੀ, ਆਪਾਂ ਔਨ ਡਿਮਾਂਡ ਤੇ ਹੀ ਰੈਡੀ ਕੀਤਾ, ਉਹ ਇਕੱਲੇ ਸੂਟ ਹੀ ਆਪਣੇ ਰੈਡੀ ਕੀਤੇ ਹੋਏ ਸੀਗੇ। ਦੁਪੱਟਾ ਵੀ ਚਲੋ ਜਿੱਦਾਂ ਕਸਟਮਰ ਚਾਹੁੰਦਾ ਹੁੰਦਾ, ਇਹ ਉਹਨਾਂ ਨੇ ਕਿਹਾ ਸੀ ਵੀ ਸਾਨੂੰ ਔਰਗੈਂਜ਼ਾ ਦਾ ਦੁਪੱਟਾ ਚਾਹੀਦਾ। ਦੇਖੋ ਆਪਾਂ ਕਿੰਨਾ ਸੋਹਣਾ ਲੇਸ ਵਗੈਰਾ ਲਗਾ ਕੇ ਪੂਰੀ ਫਿਨਿਸ਼ਿੰਗ ਹੈ ਜਿਹੜੀ ਦੁਪੱਟੇ ਨੂੰ ਦਿੱਤੀ ਹੈ। ਬਹੁਤ ਹੀ ਸੋਹਣਾ ਪਿਆਰਾ ਜਿਹਾ ਸੂਟ ਆਪਣਾ ਇਹ ਰੈਡੀ ਹੋਏ ਹੋਏ ਸੀਗੇ ਇਹ। ਚਲੋ ਆਪਣੇ ਕਸਟਮਰ ਨੂੰ ਵੀ ਫਾਇਦਾ ਹੋ ਗਿਆ ਇਹਨਾਂ ਦਾ, ਇਹ ਆਫ ਪ੍ਰਾਈਸ ਤੇ ਸੀਗੇ ਸੂਟ। ਤੇ ਜਿਹੜਾ ਵੈਲਵਟ ਦਾ ਸ਼ਾਲ ਹੈ ਉਹ ਆਪਣਾ ਕਸਟਮਰ ਨੇ ਖੁਦ ਰੈਡੀ ਕਰਵਾਇਆ, ਔਨ ਆਰਡਰ ਰੈਡੀ ਕੀਤਾ, ਉਹ ਵੀ ਮੈਂ ਤੁਹਾਨੂੰ ਦਿਖਾਉਣੀ ਆ। ਬਹੁਤ ਹੀ ਪਿਆਰਾ ਜਿਹਾ ਉਹ ਸ਼ਾਲ ਆਪਣਾ ਬਣ ਕੇ ਰੈਡੀ ਹੋਇਆ ਵੈਲਵਟ ਦਾ। ਦੇਖੋ ਜੀ, ਇਹ ਆਪਣਾ ਵੈਲਵਟ ਦਾ ਸ਼ਾਲ ਹੈਗਾ। ਦੇਖੋ ਤੁਸੀਂ ਕਿੰਨਾ ਸੋਹਣਾ ਇਹ ਸਾਰਾ ਹੈਂਡ ਵਰਕ ਦਾ ਪੀਸ ਬਣ ਕੇ ਰੈਡੀ ਹੋਇਆ ਹੈ। ਬਹੁਤ ਹੀ ਪਿਆਰਾ ਜਿਹਾ, ਬਿਲਕੁਲ ਜੈਨੂਇਨ ਜਿਹੇ ਪ੍ਰਾਈਸ ਤੇ ਇਹ ਆਪਣਾ ਸ਼ਾਲ ਰੈਡੀ ਹੋਇਆ। ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਇਹਦਾ ਵਰਕ ਹੈ ਜਿਹੜਾ ਹੋਇਆ। ਇਹ ਸਾਰਾ ਦਬਕੇ ਦਾ ਕੰਮ ਹੈ ਇਹਦੇ ਵਿੱਚ, ਟੋਟਲੀ ਦਬਕੇ ਦਾ ਕੰਮ ਹੈ ਸਾਰਾ, ਦਬਕਾ, ਮੋਤੀ, ਕੱਟਦਾਣਾ, ਪਰ ਜ਼ਿਆਦਾਤਰ ਕੱਟਦਾਣਾ ਤੇ ਦਬਕੇ ਦਾ ਕੰਮ ਹੋਇਆ ਹੋਇਆ ਇਹਦੇ ਵਿੱਚ। ਸਾਰਾ ਹੈਂਡ ਵਰਕ ਹੈ। ਇਹ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ। ਪਿਓਰ ਵੈਲਵਟ ਦੇ ਵਿੱਚ ਆਪਾਂ ਇਹ ਮਹਿਰੂਨ ਕਲਰ ਦਾ ਸ਼ਾਲ ਹੈ ਜਿਹੜਾ ਉਹ ਰੈਡੀ ਕੀਤਾ ਹੈਗਾ। ਬਹੁਤ ਪਿਆਰਾ ਆਪਣਾ ਸ਼ਾਲ ਬਣ ਕੇ ਰੈਡੀ ਹੋਇਆ। ਇੱਦਾਂ ਪਾਈਪਿੰਗ ਲਗਾ ਕੇ, ਟਿਸ਼ੂ ਲਗਾ ਕੇ ਆਪਾਂ ਇਹਨੂੰ ਤੁਸੀਂ ਦੇਖ ਸਕਦੇ ਹੋ ਫਿਨਿਸ਼ਿੰਗ ਦਿੱਤੀ ਹੈਗੀ, ਠੀਕ ਹੈ ਜੀ। ਬਹੁਤ ਸੋਹਣਾ ਆਪਣਾ ਰੈਡੀ ਹੋਇਆ ਹੈ। ਮੈਨੂੰ ਪੂਰੀ ਉਮੀਦ ਹੈ ਵੀ ਜਦੋਂ ਕਸਟਮਰ ਕੋਲੇ ਪਹੁੰਚੂਗਾ ਤਾਂ ਖੁਸ਼ ਹੋ ਜਾਣਗੇ ਦੇਖ ਕੇ। ਉਹਨਾਂ ਨੂੰ ਵੈਸੇ ਵੀ ਆਪਣਾ ਕੰਮ ਬਹੁਤ ਜ਼ਿਆਦਾ ਪਸੰਦ ਹੈਗਾ। ਇਹ ਆਪਣੇ ਤੋਂ ਇਹਨਾਂ ਨੇ ਪਹਿਲਾਂ ਵੀ ਸੂਟ ਰੈਡੀ ਕਰਵਾਏ ਸੀਗੇ, ਫਿਰ ਹੁਣ ਉਹਨਾਂ ਨੇ ਇਹ ਵਾਲੇ ਆਰਡਰ ਕੀਤੇ ਸੀ ਆਪਾਂ ਨੂੰ। ਤੁਸੀਂ ਵੀ ਹੁਣ ਦੇਖੋ ਸੀਜ਼ਨ ਆ ਰਿਹਾ ਹੈਗਾ, ਹੁਣ ਹੈਂਡ ਵਰਕ ਦੇ ਸੂਟਾਂ ਦੇ ਹੋਰ ਸਾਰੇ ਇੱਦਾਂ ਆਰਡਰ ਨੇ ਆਉਣੇ ਸਟਾਰਟ ਹੋ ਗਏ ਨੇ, ਤਾਂ ਤੁਸੀਂ ਵੀ ਆਪਣਾ ਟਾਈਮ ਨਾ ਵੇਸਟ ਕਰੋ ਜਿਨ੍ਹਾਂ ਦੇ ਅੱਗੇ ਆਉਣ ਵਾਲੇ ਪ੍ਰੋਗਰਾਮ ਹੈਗੇ ਨੇ।
ਜਲਦੀ ਤੋਂ ਜਲਦੀ ਆਪਣੇ ਆਰਡਰ ਰਿਪਲੇਸ ਕਰੋ, ਠੀਕ ਹੈ ਜੀ? ਫਿਰ ਟਾਈਮ ਤੇ ਰੈਡੀ ਹੋ ਜਾਂਦਾ, ਨਹੀਂ ਫਿਰ ਔਖਾ ਹੁੰਦਾ। ਤੁਹਾਨੂੰ ਪਤਾ ਹੈ ਹੈਂਡ ਵਰਕ ਦੇ ਸੂਟਾਂ ਨੂੰ ਕਿੰਨਾ ਜ਼ਿਆਦਾ ਟਾਈਮ ਲੱਗਦਾ ਹੁੰਦਾ। ਇਹ ਟਾਈਮ ਲੈ ਲੈਂਦੇ ਨੇ, ਘੱਟੋ ਘੱਟ ਮਹੀਨਾ ਤਾਂ ਲੱਗਦਾ ਹੀ ਹੈ ਰੈਡੀ ਹੋਣ ਤੇ, ਠੀਕ ਹੈ ਜੀ? ਤੇ ਬਾਕੀ ਹੁਣ ਤੁਸੀਂ ਇਹ ਦੇਖ ਸਕਦੇ ਹੋ। ਕਮੈਂਟ ਕਰਕੇ ਸਾਰੇ ਜਣੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਸੂਟ ਤੇ ਇਹ ਵਾਲਾ ਸ਼ਾਲ ਕਿੱਦਾਂ ਦਾ ਲੱਗਿਆ, ਠੀਕ ਹੈ ਜੀ? ਤੇ ਹੋਰ ਵੀ ਕਿਸੇ ਨੇ ਰੈਡੀ ਕਰਵਾਉਣਾ ਹੋ, ਬਿਲਕੁਲ ਜੈਨੂਇਨ ਜਿਹੇ ਪ੍ਰਾਈਸ ਤੇ ਇਹ ਆਪਾਂ ਰੈਡੀ ਕੀਤਾ ਹੈਗਾ। ਬਾਕੀ ਹੈਂਡ ਵਰਕ ਦਾ ਚਲੋ ਆਪਾਂ ਮੰਨਦੇ ਹਾਂ ਵੀ ਕੰਮ ਕੋਸਟਲੀ ਹੁੰਦਾ ਹੈਗਾ, ਪਰ ਆਪਣੇ ਰੇਟ ਫਿਰ ਵੀ ਬਹੁਤ ਜ਼ਿਆਦਾ ਠੀਕ ਨੇਗੇ, ਠੀਕ ਹੈ ਜੀ? ਤੇ ਜਿਹੜੇ ਕਸਟਮਰ ਬਣਵਾਉਂਦੇ ਨੇ ਤਾਂ ਉਹਨਾਂ ਨੂੰ ਤਾਂ ਪਤਾ ਹੀ ਹੈਗਾ, ਠੀਕ ਹੈ? ਤੁਸੀਂ ਵੀ ਹੁਣ ਜਲਦੀ ਤੋਂ ਜਲਦੀ ਆਪਣੇ ਆਰਡਰ ਨੇ ਜਿਹੜੇ ਉਹ ਰਿਪਲੇਸ ਕਰ ਸਕਦੇ ਹੋ ਜੀ। ਮਿਲਦੇ ਆਪਾਂ ਤੁਹਾਨੂੰ ਫਿਰ ਨੈਕਸਟ ਵੀਡੀਓ ਦੇ ਵਿੱਚ। ਓਕੇ ਜੀ, ਬਾਏ ਬਾਏ, thank you.